ਕਲਯੁੱਗ, ਸਤਯੁੱਗ ਕੋਈ ਵੱਖਰੇ ਸਮੇਂ ਨਹੀਂ ਹੈਗੇ। ਜਿੱਥੇ ਸੰਤੋਖੀ ਲੋਕ ਰਹਿੰਦੇ ਨੇ, ਉੱਥੇ ਸਤਯੁੱਗ ਹੈ। ਜਿੱਥੇ ਤ੍ਰਿਸ਼ਨਾ ਵਿੱਚ ਭਰੇ ਲੋਕ ਰਹਿੰਦੇ ਨੇ, ਉੱਥੇ ਕਲਯੁੱਗ ਹੈ। ਇਹ ਯੁੱਗ ਕੀ ਹੈ? ਇਹ ਯੁੱਗ ਤੁਹਾਡੀ ਮਨੋ ਅਵਸਥਾ ਹੈ। ਵੇਖੋ ਨਾ, ਇੱਕ ਬੰਦਾ ਕਦੇ ਕਹਿੰਦਾ ਹੈ ਕਿ ਮੈਂ ਤਾਂ ਭਾਈ ਮਰ ਹੀ ਜਾਵਾਂ ਤੇ ਚੰਗਾ ਹੈ। ਇਹਦਾ ਅਰਥ ਕੀ ਹੈ? ਕਿ ਉਹਦਾ ਜੀਵਨ ਨਰਕ ਨਾਲੋਂ ਵੀ ਦੁੱਭਰ ਹੈ। ਇੱਕ ਆਦਮੀ ਜੀਵਨ ਦੇ ਪਲਾਨ ਬਣਾਉਂਦਾ ਹੈ, ਹੁਣ ਮੈਂ ਇਹ ਕਰਾਂਗਾ, ਇਸ ਤੋਂ ਬਾਅਦ ਮੈਂ ਇਹ ਕਰਾਂਗਾ, ਇਸ ਤੋਂ ਬਾਅਦ ਮੈਂ ਇਹ ਕਰਾਂਗਾ। ਜਿੱਥੇ ਮਨੁੱਖ ਜਿਉਣਾ ਚਾਹੁੰਦਾ ਹੈ, ਉਹ ਸਵਰਗ ਹੈ। ਇਹਦਾ ਅਰਥ ਹੈ ਉਹਨੂੰ ਕੋਈ ਤਕਲੀਫ ਨਹੀਂ ਹੈਗੀ। ਉਹ ਤੇ ਅਗਲੀਆਂ ਸਕੀਮਾਂ ਘੜ ਰਿਹਾ ਹੈ ਕਿ ਅੱਗੋਂ ਮੈਨੂੰ ਕੀ ਕਰਨਾ ਚਾਹੀਦਾ। ਉਹ ਰਹਿਣਾ ਚਾਹੁੰਦਾ ਹੈ, ਜਿਉਣਾ ਚਾਹੁੰਦਾ ਹੈ। ਉਹ ਤਾਂ ਇੱਕੋ ਹੀ ਅਰਦਾਸ ਕਰੇਗਾ ਜਦੋਂ ਕਰੇਗਾ ਵੀ ਪ੍ਰਮਾਤਮਾ, ਹੁਣ ਥੋੜੀ ਜੀ ਉਮਰ ਦਵੀਂ ਮੈਨੂੰ, ਜੇ ਇੰਨੇ ਸੁੱਖ ਦਿੱਤੇ ਤੇ ਥੋੜੀ ਜੀ ਜ਼ਿੰਦਗੀ ਵੀ ਦਵੀਂ, ਉਹ ਨਾ ਹੋਵੇ ਮੈਂ ਅੱਖਾਂ ਹੀ ਮੀਟ ਜਾਵਾਂ। ਸੋ ਜੀਵਨ ਕੀ ਹੈ, ਮੌਤ ਕੀ ਹੈ, ਸਾਰਾ ਕੁਝ ਇੱਕ ਅਵਸਥਾ ਹੈ।